ਸਿਮਰਤ।
ਸਾਹਿਲ, ਤੁਸੀਂ ਆ ਗਏ? ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ। ਉਹ ਡਾਕਟਰ ਨੇ ਕੀ ਕਿਹਾ ਫਿਰ?
ਹਾਂਜੀ ਸਾਹਿਲ, ਡਾਕਟਰ ਨੇ ਕੁਛ ਨਹੀਂ ਜ਼ਿਆਦਾ, ਬਸ ਉਹਨਾਂ ਨੇ ਮੈਡੀਸਿਨ ਹੀ ਚੇਂਜ ਕੀਤੀ ਆ। ਉਹ ਜਿਹੜੀ ਟੈਬਲੇਟ ਨਾਲ ਮੈਨੂੰ ਘਬਰਾਹਟ ਹੁੰਦੀ ਸੀ ਨਾ, ਉਹਨਾਂ ਨੇ ਚੇਂਜ ਕਰਕੇ ਹੁਣ ਦੂਸਰੀ ਪਾ ਦਿੱਤੀ ਆ।
ਠੀਕ ਆ, ਉਵੇਂ ਪ੍ਰੋਪਰ ਚੈੱਕਅਪ ਕਰਾ ਲਿਆ ਸੀ ਨਾ?
ਹਾਂਜੀ ਹਾਂਜੀ।
ਤੇ ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ।
ਘਰ ਦੇ ਵਿੱਚ ਫੇਰ ਕੋਈ ਗੱਲ ਹੋਈ ਆ?
ਨਹੀਂ ਨਹੀਂ ਸਾਹਿਲ, ਗੱਲ ਕਾਹਦੀ ਹੋਣੀ ਘਰ?
ਤੂੰ ਭਾਬੀ ਨੂੰ ਕੁਝ ਕਿਹਾ ਵਾ?
ਮੈਨੂੰ ਕੀ ਲੋੜ ਪਈ ਉਹਨਾਂ ਨੂੰ ਕੁਛ ਕਹਿਣ ਦੀ?
ਪਰ ਮੈਨੂੰ ਤਾਂ ਕੁਝ ਹੋਰ ਹੀ ਗੱਲ ਪਤਾ ਲੱਗੀ ਆ ਕਿ ਤੂੰ ਇਹ ਕਿਹਾ ਵਾ ਕਿ ਮੈਂ ਭਾਬੀ ਦੇ ਹੱਥ ਦਾ ਕੁਝ ਖਾਣਾ ਨਹੀਂ ਆ, ਤੇ ਜੇ ਮੈਂ ਖਾਊਂਗੀ ਤੇ ਸਾਡੇ ਹੋਣ ਵਾਲੇ ਬੱਚੇ ਨੂੰ ਖਤਰਾ ਵਾ।
ਹਾਂਜੀ ਸਾਹਿਲ, ਮੈਂ ਕਹੀ ਇਹ ਗੱਲ।
ਯਾਰ ਸਿਮਰਤ, ਤੈਨੂੰ ਪਤਾ ਵੀ ਆ ਤੂੰ ਕੀ ਗੱਲ ਕਹੀ ਆ?
ਪਰ ਸਾਹਿਲ, ਤੁਹਾਨੂੰ ਕੁਛ ਵੀ ਨਹੀਂ ਪਤਾ ਨਾ।
ਚੱਲ ਮੈਨੂੰ ਦੱਸ ਦੇ ਜਿਹੜਾ ਮੈਨੂੰ ਨਹੀਂ ਪਤਾ, ਮੈਨੂੰ ਪਤਾ ਲੱਗ ਜੇ।
ਤੁਹਾਨੂੰ ਪਤਾ ਸਾਹਿਲ, ਇਹ ਸਭ ਕੁਝ ਜੋ ਵੀ ਮੈਂ ਕਰਨੀ ਹੈ ਸਿਰਫ ਆਪਣੇ ਬੱਚੇ ਲਈ ਕਰਨੀ, ਨਹੀਂ ਤੇ ਮੈਨੂੰ ਕੀ ਲੋੜ ਪਈ ਉਹਨਾਂ ਨੇ ਇਹ ਸਭ ਬੋਲਣ ਦੀ?
ਤੇ ਯਾਰ ਜਿੰਨੀ ਖੁਸ਼ੀ ਤੈਨੂੰ ਆ ਨਾ, ਤੇਰੇ ਨਾਲੋਂ ਵੱਧ ਕੇ ਖੁਸ਼ੀ ਆ ਭਾਬੀ ਨੂੰ, ਤੇ ਉਹ ਇਦਾਂ ਕਿਉਂ ਕਰਨਗੇ?
ਸਾਹਿਲ, ਕੋਈ ਖੁਸ਼ੀ ਨਹੀਂ ਉਹਨਾਂ ਨੂੰ, ਮੈਨੂੰ ਪਤਾ ਉਹ ਕਿੰਨਾ ਜਲਦੇ ਮੇਰੇ ਤੋਂ।
ਯਾਰ ਤੂੰ ਕੁਝ ਵੇਖਿਆ ਆਪਣੀ ਅੱਖੀ? ਜਾਂ ਤੇ ਮੈਨੂੰ ਦੱਸ ਕਿ ਤੂੰ ਆਪਣੇ ਅੱਖੀ ਵੇਖਿਆ ਵਾ ਕੁਝ ਤੈਨੂੰ ਪਵਾ ਕੇ ਖਵਾਉਂਦੇ ਹੋਏ ਜਾਂ ਕੁਝ ਕੀਤਾ ਕਰਾਇਆ ਕੁਝ, ਦੱਸ ਮੈਨੂੰ।
ਸਾਹਿਲ, ਇਦਾਂ ਦਾ ਕੁਛ ਨਹੀਂ ਆ, ਪਰ ਮੈਨੂੰ ਪਤਾ ਵਾ ਨਾ ਉਹ ਕੀ ਫੀਲ ਕਰਦੇ ਵਿੱਚੋਂ। ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦੇ ਕਿਹੜਾ ਕੋਈ ਬੇਬੀ ਹੈਗਾ ਵਾ, ਤੇ ਉਹਨਾਂ ਨੇ ਜੈਲਸੀ ਕਰਨੀ ਮੇਰੇ ਤੋਂ।
ਯਾਰ ਉਹ ਜੈਲਸੀ ਨਹੀਂ ਕਰਦੇ, ਤੈਨੂੰ ਪਤਾ ਇੰਨੀ ਖੁਸ਼ੀ ਤੇ ਤੈਨੂੰ ਨਹੀਂ ਹੋਣੀ ਜਿੰਨੀ ਉਹਨਾਂ ਨੂੰ ਖੁਸ਼ੀ ਆ।
ਸਭ ਪਤਾ ਮੈਨੂੰ ਜਿੰਨੀ ਕੁ ਉਹਨਾਂ ਨੂੰ ਖੁਸ਼ੀ ਆ।
ਮੰਮੀ ਜੀ, ਕੱਲ ਤੁਸੀਂ ਹਸਪੀਟਲ ਗਏ ਸੀ, ਕੀ ਕਿਹਾ ਡਾਕਟਰ ਨੇ? ਬੱਚਾ ਠੀਕ ਹੈ ਨਾ?
ਠੀਕ ਹੈ।
ਕੀ ਕਿਹਾ ਡਾਕਟਰ ਨੇ? ਵੀ ਗਰੋਥ ਵਧੀਆ ਹੋਣ ਡਈ ਆ?
ਸਭ ਕੁਝ ਵਧੀਆ ਹੈ।
ਹੈਂ?
ਦਵਾਈ ਚੇਂਜ ਕਰਤੀ ਸੀ ਉਹਨੇ।
ਹਾਂ।
ਕਹਿੰਦਾ ਵੀ ਤਾਕਤ ਦੀਆਂ, ਮੈਂ ਕਿਹਾ ਅਸੀਂ ਨਹੀਂ ਦਿੰਦੇ ਦਵਾਈਆਂ ਤੁਹਾਡੀਆਂ।
ਹਾਂਜੀ।
ਤੇ ਕਹਿੰਦੇ ਫਿਰ ਕੀ ਦਿੰਦੇ ਹੋ? ਮੈਂ ਕਿਹਾ ਅਸੀਂ ਘਰ ਦੀਆਂ ਚੀਜ਼ਾਂ ਦਿੰਦੇ ਹਾਂ, ਦੁੱਧ ਦੱਧ, ਦਹੀਂ ਦੂਹੀਂ, ਸਭ ਕੁਝ ਜੋ ਖਾਣ ਵਾਲਾ। ਕਹਿੰਦਾ ਸਭ ਤੋਂ ਵਧੀਆ ਜੀ। ਦਵਾਈਆਂ ਨਹੀਂ ਖਾਂਦੀ ਤੇ ਨਾ ਸਹੀ।
ਮੰਮੀ ਜੀ। ਮੇਰੇ ਹੱਥ ਦਾ ਤੇ ਉਹ ਖਾਂਦੀ ਨਹੀਂ। ਸਵੇਰ ਦਾ ਉਹਨੇ ਦੁੱਧ ਨਹੀਂ ਪੀਤਾ। ਉਹਨੂੰ ਦੁੱਧ ਗਰਮ ਕਰਕੇ ਨਾ ਤੇ ਵਿੱਚ ਉਹ ਪਾਊਡਰ ਪਾ ਦਿਓ ਪ੍ਰੋਟੀਨ ਵਾਲਾ ਤੇ ਉਹਨੂੰ ਦਓ ਦੁੱਧ।
ਕੋਈ ਨੀ, ਸਾਹਿਲ ਆਇਆ ਨਾ, ਸਾਹਿਲ ਆਇਆ ਨਾ, ਉਹਨੂੰ ਪੁੱਛਣ ਡਿਆ, ਆਪੇ ਉਹ ਦੇਵੇਗਾ ਦੁੱਧ ਨੂੰ।
ਕਰਨ ਡਿਆ ਗੱਲ ਉਹ?
ਹਾਂ।
ਮੰਮੀ, ਡਰ ਹੀ ਲੱਗਦਾ ਵਾ।
ਕਾਹਦਾ?
ਕਿਤੇ ਲੜ ਹੀ ਨਾ ਪੈਣ ਦੋਵੇਂ ਜੀ।
ਤੇ ਜੇ ਨਾ ਲੜਨਗੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲਣਗੀਆਂ ਤੇ ਲੜਾਈ ਤੋਂ ਘੱਟ ਆ? ਇਹ ਤੇ ਸਦਾ ਨਹੀਂ ਲੜਾਈ ਰਹਿ ਜਾਣੀ। ਤੋਂ 2 ਮਿੰਟ ਲੜਾਈ ਹੋ ਕੇ ਜੋ ਸਮਝ ਜੂਗੀ, ਉਹ ਚੰਗਾ ਹੈ ਨਾ, ਕਿ ਰੋਜ਼ ਦੀ ਲੜਾਈ ਚੰਗੀ ਹੈ?
ਮੰਮੀ, ਡਰ ਹੀ ਲੱਗਦਾ ਵਾ, ਉਧਰੋਂ ਆਹ ਹਾਲਤ 'ਚ ਆ ਤੇ ਉਧਰੋਂ ਸਿਆਪਾ ਹੀ ਨਾ ਕੋਈ ਪੈ ਜੇ। ਤੁਹਾਨੂੰ ਪਤਾ ਹੀ ਆ ਉਹ ਕਿੱਡੀ ਜਿੱਦੀ ਆ।
ਕੁਛ ਨਹੀਂ ਹੁੰਦਾ, ਜੇ ਉਹ ਜਿੱਦੀ ਰਹੂਗੀ ਤੇ ਉਹ ਸਹੀ ਨਹੀਂ ਹੈ, ਉਹ ਟਾਊਨ ਆਊਗੀ ਤੇ ਚੰਗੀ ਰਹਿਣਾ ਉਹਨੇ।
ਚਲੋ ਛੱਡੋ, ਬੱਚਾ ਤੇ ਠੀਕ ਹੈ ਨਾ? ਮੈਂ ਬਸ ਇਹੋ ਪੁੱਛਣਾ ਸੀ ਤੁਹਾਨੂੰ।
ਹਾਂ, ਬਸ ਸਭ ਠੀਕ ਹੈ। ਨਹੀਂ, ਠੀਕ ਹੈ, ਬੱਚੇ ਦੀ ਗਰੋਥ ਸਹੀ ਹੈ, ਸਭ ਕੁਛ ਸਹੀ, ਕੋਈ ਪ੍ਰੋਬਲਮ ਨਹੀਂ ਹੈ।
ਚਲੋ ਮੰਮੀ, ਠੀਕ ਹੈ।
ਉਹਨੇ ਹਫਤੇ ਬਾਅਦ ਫਿਰ ਬੁਲਾਇਆ ਸੀ, ਹਫਤੇ ਬਾਅਦ ਫਿਰ ਜਾਵਾਂਗੇ।
ਤੇ ਮੰਮੀ, ਜੇ ਤੇ ਮੇਰੇ ਹੱਥੋਂ ਕੁਝ ਖਾਂਦੀ ਆ ਤੇ ਠੀਕ ਆ, ਨਹੀਂ ਤੇ ਤੁਸੀਂ ਉਹਦੀ ਹਰ ਚੀਜ਼ ਦਾ ਧਿਆਨ ਰੱਖ ਲਓ ਤੇ ਉਹਨੂੰ ਸਮੇਂ ਸਿਰ ਦੇ ਦਿਓ।
ਕੋਈ ਗੱਲ ਨਹੀਂ, ਸਾਹਿਲ ਉਹੀ ਗੱਲਾਂ ਕਰਨ ਡਿਆ। ਆਪੇ ਸਮਝਾਏਗਾ, ਤੇਰੇ ਕੋਲ ਖਾਏਗੀ, ਨਹੀਂ ਤੇ ਫਿਰ ਆਪੇ ਖਾਏਗੀ। ਨਾਲੇ ਇਹਦੀ ਕਰੋ ਨੌਕਰੀ ਤੇ ਨਾਲੇ ਇਹਦੀਆਂ ਸੁਣੋ ਗੱਲਾਂ। ਉਹ ਕਿੱਥੇ ਲਿਖਿਆ? ਨਾਲੇ ਉਹ ਕਰਕੇ ਦੇਵੇ ਤੇ ਨਾਲੇ ਉਹ ਗੱਲਾਂ ਸੁਣੇ। ਆਪੇ ਸਮਝਾਏਗਾ, ਨਹੀਂ ਖਾਏਗੀ, ਆਪੇ ਬਣਾ ਕੇ ਖਾਏਗੀ। ਆਪੇ ਨਹੀਂ ਬਣਾਏਗੀ ਤਾਂ ਆਪੇ ਸਾਹਿਲ ਬਣਾ ਕੇ ਦੇਗਾ। ਮੈਂ ਕਿਹਦੇ ਵਾਸਤੇ ਬਣਾਵਾਂ? ਮੈਂ ਹੁਣ ਇਹੋ ਕੰਮ ਕਰਨ ਜੋਗੀ ਰਹਿ ਗਈ ਹਾਂ ਵੀ ਇਹਨਾਂ ਨੂੰ ਰੋਟੀਆਂ ਪਕਾ ਕੇ ਦੇਵਾਂ। ਜਿਹਦੇ ਹੱਥ ਦਾ ਖਾਣਾ ਉਹਦੇ ਹੱਥ ਦਾ ਖਾਵੇ, ਭੈਣ ਆਪਣੀ ਦੇ ਹੱਥ ਦਾ ਖਾਵੇ। ਉਹ ਦਿੰਦੀ ਹੈ ਨਾ ਬਣਾ ਕੇ, ਉਹ ਕੀ ਨਹੀਂ ਦਿੰਦੀ? ਉਹ ਸਾਰੇ ਕੰਮ ਕਰਨ ਡਈ, ਜੋ ਉਹਨੂੰ ਨਹੀਂ ਪਤਾ ਉਹ ਵੀ ਉਹ ਕਰਦੀ ਪਈ ਹੈ। ਉਹ ਤੇ ਇਹਦੀ ਗਲਤੀ ਹੈ, ਮੂਰਖਤਾ ਹੈ, ਕਰ ਲਵੇ ਮੂਰਖਤਾ, ਮੈਂ ਤਾਂ ਨਹੀਂ ਕਰਦੀ ਕੁਛ ਵੀ। ਆਪੇ ਕਰੂਗੀ ਜੋ ਕਰਨਾ।
ਤੁਸੀਂ ਕੀ ਡਏ ਜੇ ਵੇਖਣ? ਨਿਆਣੇ ਜੇ ਜਿਹੜੀ ਰਬੜ ਫੜੀ ਫਿਰਦੇ ਜੇ?
ਉਹ ਬਸ ਇਦਾਂ ਹੀ। ਮੈਂ ਨਹੀਂ ਨਿਆਣਾ ਤੇ ਨਿਆਣਾ ਤਾਂ ਆਉਣਾ ਨਾ ਆਪਣੇ ਘਰੇ।
ਰਣਜੀਤ, ਮੈਂ ਮੰਮੀ ਨੂੰ ਪੁੱਛ ਕੇ ਆਉਣ ਡਈ ਆ।
ਹਾਂ।
ਮੈਂ ਕਿਹਾ ਵੀ ਡਾਕਟਰ ਨੇ ਕੀ ਕਿਹਾ ਵਾ?
ਅੱਛਾ।
ਕਹਿੰਦੇ ਬੱਚੇ ਦੀ ਬੜੀ ਵਧੀਆ ਵਧੀਆ ਗਰੋਥ ਹੋਣ ਡਈ ਆ।
ਅੱਛਾ।
ਕਹਿੰਦੇ ਬਿਲਕੁਲ ਬੇਬੀ ਠੀਕ ਠਾਕ ਆ ਤੇ ਦਵਾਈਆਂ ਬੂਟੀਆਂ ਹੋਰ ਦੇਤੀਆਂ ਉਹਨਾਂ ਨੇ।
ਅੱਛਾ।
ਹਾਂ, ਤੇ ਮੰਮੀ ਆਂਦੇ ਵੀ ਆਪਾਂ ਆਪਣਾ ਨਾ ਘਰ ਦੀਆਂ ਜਿਹੜੀਆਂ ਚੀਜ਼ਾਂ ਨਾ, ਉਹੋ ਹੀ ਇਹਨੂੰ ਜ਼ਿਆਦਾ ਦਿੰਨੇ ਆ। ਤੇ ਡਾਕਟਰ ਕਹਿੰਦੇ ਇਹ ਤੋਂ ਵਧੀਆ ਹੋਰ ਕਿਹੜੀ ਗੱਲ ਆ? ਕਹਿੰਦੇ ਅੱਜ ਕੱਲ੍ਹ ਕੀ ਜਨਾਨੀਆਂ ਕਰਦੀਆਂ ਵਾ ਵੀ ਘਰ ਦੀਆਂ ਚੀਜ਼ਾਂ ਨਹੀਂ ਖਾਂਦੀਆਂ ਹੈਗੀਆਂ ਜਦੋਂ ਪ੍ਰੈਗਨੈਂਟ ਹੁੰਦੀਆਂ ਵਾ, ਤੇ ਉਹ ਦਵਾਈਆਂ ਤੇ ਟੱਕ ਚਾੜਦੀਆਂ ਵਾ। ਤੇ ਦਵਾਈਆਂ ਤੇ ਤੁਹਾਨੂੰ ਪਤਾ ਦਵਾਈਆਂ ਹੀ ਹੁੰਦੀਆਂ ਵਾ ਨਾ, ਫਿਰ ਵੀ ਕਿਤੇ ਨਾ ਕਿਤੇ ਉਹ ਨੁਕਸਾਨ ਕਰਦੀਆਂ ਨੇ ਆਪਣੀ ਬੋਡੀ ਤੇ। ਤੇ ਮੰਮੀ ਕਹਿੰਦੇ ਬਸ ਉਹਨਾਂ ਨੇ ਤਾਕਤ ਦੇ ਕੈਪਸੂਲ ਦੇ ਦਿੱਤੇ ਆ ਤੇ ਕਹਿੰਦੇ ਸਾਰਾ ਕੁਝ ਬੜਾ ਵਧੀਆ ਵਾ, ਬਸ ਇਹਦਾ ਧਿਆਨ ਰੱਖੋ ਖਾਣ ਪੀਣ ਦਾ।
ਤੇ ਕੀ ਪਤਾ ਤਾਕਤ ਦੇ ਕੈਪਸੂਲ ਖਾ ਕੇ ਉਹਦੇ ਦਿਮਾਗ ਤੇ ਵੀ ਥੋੜਾ ਬਹੁਤਾ ਅਸਰ ਹੋ ਜੇ, ਸਿਆਣ ਸਹੀ ਹੋ ਜੇ। ਮੈਂ ਉਹ ਤੈਨੂੰ ਪੁੱਛਣ ਲੱਗਾ ਵਾਂ, ਸਾਹਿਲ ਨੇ ਕੀਤੀ ਗੱਲ ਉਹਦੇ ਨਾਲ ਨਹੀਂ?
ਮੰਮੀ ਮੈਨੂੰ ਹੁਣੇ ਕਹਿਣ ਡੇ, ਕਹਿੰਦੇ ਸਾਹਿਲ ਕਰਨ ਡਿਆ ਵਾ ਗੱਲ। ਤੇ ਪਤਾ ਨਹੀਂ ਹੁਣ ਉਹਨੇ ਉਹ ਗੱਲ ਕੀਤੀ ਆ ਕਿ ਨਹੀਂ ਕੀਤੀ। ਮੈਨੂੰ ਤਾਂ ਡਰ ਹੀ ਲੱਗਦਾ ਰਣਜੀਤ, ਮੈਂ ਤੇ ਅੱਗੇ ਮੰਮੀ ਨੂੰ ਕਹਿਣ ਡਈ ਆ ਵੀ ਕਿਤੇ ਲੜ ਹੀ ਨਾ ਪੈਣ।
ਓਏ ਨਹੀਂ ਲੜਦੇ, ਤੂੰ ਕਿਹੋ ਜਿਹੀਆਂ ਛੋਟੀ ਛੋਟੀਆਂ ਗੱਲਾਂ ਕਰੀ ਜਾਂਦੀ ਹੈ? ਮੇਰੀ ਗੱਲ ਸੁਣ, ਸਿੱਧੀ ਜੀ ਗੱਲ ਸੁਣ, ਮੈਂ ਇਹ ਗੱਲ ਕਹਿਣ ਡਿਆ ਸੀ, ਸਾਰਾ ਕੁਝ ਸਹੀ ਚੱਲਣ ਡਿਆ ਵਾ। ਚੱਲ ਬੱਚੇ ਦੀ ਗਰੋਥ ਵੀ ਹੁੰਦੀ ਹੈ, ਸਭ ਕੁਝ ਮਹਾਰਾਜ ਬਹੁਤ ਵਧੀਆ ਕਰਨ ਡਿਆ ਵਾ। ਮੈਨੂੰ ਇੱਕ ਗੱਲ ਨਹੀਂ ਸਮਝ ਨਹੀਂ ਆਉਂਦੀ, ਜਿਹੜੀਆਂ ਫਾਲਤੂ ਜਿਹੀਆਂ ਗੱਲਾਂ ਕਰਦੀ ਆ, ਮੈਂ ਤੇਰੇ ਹੱਥ ਦਾ ਕੁਝ ਖਾਣਾ ਨਹੀਂ ਆ। ਇਹ ਅੰਨੀ ਆ, ਇਹਨੂੰ ਪਤਾ ਨਹੀਂ ਲੱਗਦਾ ਕਿ ਤੂੰ ਉਹਦੀ ਸਗੀ ਭੈਣ ਹੈ, ਤੂੰ ਉਹਦਾ ਕੋਈ ਮਾੜਾ ਸੋਚੇਂਗੀ? ਮੈਨੂੰ ਆਹ ਗੱਲਾਂ ਬੜੀਆਂ ਬੁਰੀਆਂ ਲੱਗਦੀਆਂ, ਹੋਰ ਗੱਲ ਕੋਈ ਵੀ ਨਹੀਂ ਆ।
ਉਹ ਤੇ ਹੁਣ ਉਹਦੀ ਸੋਚ ਆ ਨਾ, ਉਹ ਜਿੱਥੇ ਟਿਕੀ ਆ, ਤੇ ਬਾਕੀ ਤੁਹਾਡੀ ਕਿੱਥੇ ਟਿਕੀ ਆ? ਤੁਸੀਂ ਤੇ ਚੱਜ ਨਾਲ ਬੋਲ ਲਓ, ਫਿਰ ਉਹਦੇ 'ਚ ਤੇ ਸਾਡੇ 'ਚ ਫਰਕ ਕੀ ਰਹਿ ਗਿਆ?
ਓਏ ਨਾ ਬਾਬਾ ਤੇਰੀ ਸੁਣਦੀ ਹੋਊ, ਨਾ ਮੇਰੀ ਸੁਣਦੀ ਹੋਊ, ਨਾ ਮੰਮੀ ਸੁਣਦੀ ਹੋਊ, ਤੇ ਜਿਹਦੀ ਸੁਣਦੀ ਹੋਊ ਉਹਨੂੰ ਤਾਂ ਕਹਿਣਾ ਪੈਣਾ। ਇੱਕ ਵਾਰੀ ਝਿੜਕ ਕੇ ਕਹੂਗਾ ਨਾ ਤੇ ਫਿਰ ਪਤਾ ਲੱਗੂਗਾ। ਇਹ ਤੇ ਫੇਰ?
ਨਹੀਂ, ਉਹ ਕਰਨ ਤੇ ਡਿਆ ਗੱਲ, ਹੁਣ ਕੀ ਪਤਾ ਕਰੇ ਹੀ। ਮੈਨੂੰ ਬਸ ਇਹੋ ਡਰ ਆ ਵੀ ਲੜ ਨਾ ਪੈਣ ਦੋਵੇਂ ਜੀ।
ਉਹ ਨਹੀਂ ਲੜਦੇ, ਥੋੜੀ ਬਹੁਤੀ ਲੜਾਈ ਹਰੇਕ ਘਰ 'ਚ ਹੁੰਦੀ ਹੈ, ਕੋਈ ਗੱਲ ਨਹੀਂ।
ਤੁਹਾਨੂੰ ਨਹੀਂ ਪਤਾ ਰਣਜੀਤ, ਅੱਗੇ ਉਹ ਮੈਨੂੰ ਚੰਗਾ ਨਹੀਂ ਸਮਝਦੀ ਕੁੜੀ, ਤੇ ਜੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ ਬੱਚੇ ਦੀ, ਤੇ ਸਾਰੀ ਜ਼ਿੰਮੇਵਾਰ ਉਹਨੇ ਮੈਨੂੰ ਠਹਿਰਾਉਣਾ ਵਾ। ਤੇ ਮੈਂ ਤੇ ਅੱਗੇ ਕਿਸਮਤ ਦੀ ਮਾਰੀ ਆ ਰਣਜੀਤ, ਮੈਂ ਜੀ ਨਹੀਂ ਸਕੂੰਗੀ ਜ਼ਿੰਦਗੀ 'ਚ ਕਦੀ।
ਤੇ ਉਹੀ ਤੇ ਮੈਂ ਕਹਿਣ ਦਿਆਂ।
ਮੈਂ ਤੇ ਉਦਾਂ ਹੀ ਘੁੱਟ-ਘੁੱਟ ਕੇ ਮਰ ਜੂੰਗੀ।
ਉਹੀ ਤੇ ਮੈਂ ਕਹਿਣ ਦਿਆਂ ਵਾਂ, ਜੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ, ਤੇ ਉਹਨੇ ਤੇਰਾ ਨਾਂ ਹੀ ਲਾਉਣਾ ਵਾ। ਤੂੰ ਵੀ ਥੋੜਾ ਸੁਧਰ ਕੇ ਰਹਿ।
ਤੇ ਤਾਂ ਹੀ ਤੇ ਮੈਂ ਕਹਿਣ ਡਈ ਆ।
ਤੇ ਉਹੀ ਤੇ ਮੈਂ ਕਹਿਣ ਦਿਆਂ ਵਾਂ, ਜੇ ਥੋੜੀ ਬਹੁਤੀ ਲੜਾਈ ਪਾਇਆ ਨਾ, ਮੇਰੀ ਗੱਲ ਸੁਣ, ਔਖੀ ਨਾ ਹੋ, ਥੋੜੀ ਬਹੁਤੀ ਲੜਾਈ ਪਾਇਆ ਨਾ, ਘਰ ਸਿੱਧਾ ਜਾਂਦਾ ਨਾ, ਤੇ ਜਾਣ ਦੇ, ਕੁਛ ਨਹੀਂ ਹੁੰਦਾ। ਉਹ ਸਮਝਾ ਲੈਣਾ ਉਹਨੇ ਆਪਣੇ ਹਿਸਾਬ ਨਾਲ।
ਲੜਾਈ ਦੀ ਤੇ ਮੈਨੂੰ ਫਿਕਰ ਲੱਗੀ ਆ ਕਿ ਜੇ ਜ਼ਿਆਦਾ ਲੜਾਈ ਪੈ ਗਈ ਤੇ ਉਹਨੂੰ ਕੁਝ ਹੋ ਗਿਆ ਤੇ ਫੇਰ? ਸਮਝਦੇ ਕਿਉਂ ਨਹੀਂ ਕਿਹੜੀ ਹਾਲਤ 'ਚ ਆ ਉਹ?
ਉਹ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਉਹਨੂੰ। ਐਵੇਂ ਬੋਲੀ ਨਹੀਂ ਤੂੰ।
ਗੱਲ ਕਰਨ ਦਾ ਕੋਈ ਤਰੀਕਾ ਵੀ ਹੁੰਦਾ ਵਾ ਵੀ ਹਿਸਾਬ ਨਾਲ ਗੱਲ ਕਰਨੀ ਆ। ਨਾਲੇ ਜੇ ਮੈਂ ਕੀਤੀ ਉਹਨੇ ਪੁੱਠੀ ਪਾਉਣੀ, ਮੰਮੀ ਨੇ ਕੀਤੀ ਉਹਨੇ ਪੁੱਠੀ ਪਾਉਣੀ, ਤੁਸੀਂ ਕੀਤੀ ਉਹਨੇ ਪੁੱਠੀ ਪਾਉਣੀ। ਤੇ ਸਾਹਿਲ ਨੂੰ ਵੀ ਸਮਝਾ ਦੇਣਾ ਸੀ ਤਰੀਕੇ ਨਾਲ ਗੱਲ ਕਰੇ।
ਉਹ ਏਡਾ ਨਿਆਣਾ ਕਿਤੇ, ਉਹਨੂੰ ਪਤਾ ਹੀ ਆ ਕਿਹੜੀ ਹਾਲਤ 'ਚ ਉਹ। ਉਹ ਸਿਆਣਾ ਵਾ, ਉਹਨੂੰ ਪਤਾ ਵਾ ਮੈਂ ਕਿੱਦਾਂ ਗੱਲ ਕਰਨੀ ਆ।
ਮੇਰੀ ਤੇ ਆਪਣੀ ਜਾਨ ਕੜਿੱਕੀ ਚ ਆਈ ਪਈ ਹੈ ਹਰ ਪਾਸੇ।
ਚੱਲ ਮੇਰੀ ਗੱਲ ਸੁਣ, ਬਹੁਤਾ ਟੈਨਸ਼ਨ ਨਾ ਲੈ, ਸਭ ਕੁਝ ਸਹੀ ਹੋ ਜਾਣਾ ਵਾ, ਠੀਕ ਹੈ? ਗੱਲ ਕਰਦੇ ਵੇਖ ਲੈਣੇ ਕੀ ਗੱਲ ਕਰਦਾ। ਜਾ ਉੱਠ, ਚਾਹ ਚੂਹ ਬਣਾ ਕੇ ਲਿਆ ਮੇਰੇ ਲਈ। ਆਹ, ਅੱਗੇ ਮੈਂ ਬੈਠਾ ਦੁਕਾਨ ਤੇ, ਮੁੰਡੇ ਨਹੀਂ ਆਏ, ਮੈਨੂੰ ਸਾਰਾ ਪੰਗਾ ਪਿਆ
ਚਾਹ ਲੱਗੀ ਆ ਬਣਾਉਣ, ਫਿਰ ਚੱਲ ਜਿਓ।
ਚੱਲ ਚੱਲ, ਇਹ ਨਹੀਂ ਸਮਝਦੀ ਇੱਕ।
ਸਾਹਿਲ, ਉਹਨਾਂ ਨੂੰ ਕੋਈ ਖੁਸ਼ੀ ਨਹੀਂ ਆ, ਖੁਸ਼ੀ ਸਿਰਫ ਤੁਹਾਨੂੰ, ਮੰਮੀ ਨੂੰ ਤੇ ਮੈਨੂੰ ਹੀ ਆ। ਉਹ ਤੇ ਵਿੱਚੋਂ ਦੱਸਾਂ ਕਿੰਨਾ ਸੜਦੇ ਆ ਕਿ ਇੰਨਾ ਟਾਈਮ ਹੋ ਚੱਲਿਆ ਉਹਨਾਂ ਦੇ ਵਿਆਹ ਨੂੰ ਤੇ ਉਹਨਾਂ ਦੀ ਝੋਲੀ ਨਹੀਂ ਭਰੀ ਤੇ ਮਹਾਰਾਜ ਨੇ ਮੇਰੀ ਆਉਂਦਿਆਂ ਸੁਣ ਲਈ ਆ। ਇਹ ਤੋਂ ਤੁਸੀਂ ਆਪ ਸੋਚ ਲਓ ਸਾਹਿਲ, ਕਿੰਨਾ ਸੜਦੇ ਹੋਣਗੇ ਵਿੱਚੋਂ ਮੇਰੇ ਤੋਂ।
ਯਾਰ ਤੂੰ ਤੇ ਨਾ ਪਾਗਲ ਹੋ ਗਈ ਆ, ਤੇਰੇ ਨਾਲ ਗੱਲ ਕਰਨ ਦਾ ਨਾ ਕੋਈ ਫਾਇਦਾ ਹੀ ਨਹੀਂ ਹੈਗਾ।
ਸਾਹਿਲ, ਮੇਰੀ ਗੱਲ ਸਮਝਣ ਦੀ ਤੇ ਕੋਸ਼ਿਸ਼ ਕਰੋ। ਮੈਂ ਦੋਖੀ ਥੋੜੀ ਉਹਨਾਂ ਦੀ, ਮੈਨੂੰ ਪਤਾ ਵੀ ਇਸ ਘਰ ਵਿੱਚ ਜੋ ਕੁਝ ਵੀ ਹੋਣ ਡਿਆ ਵਾ।
ਉਹ ਕੀ ਐਸਾ ਤੈਨੂੰ ਪਤਾ ਵਾ ਜੋ ਮੈਨੂੰ ਨਹੀਂ ਪਤਾ? ਮੈਨੂੰ ਵੀ ਤਾਂ ਪਤਾ ਲੱਗੇ। ਅੱਜ ਤੱਕ ਮੈਂ ਤਾਂ ਕੁਝ ਵੇਖਿਆ ਨਹੀਂ ਆ।
ਸਾਹਿਲ, ਜਿੰਨੀ ਦੀਦੀ ਉੱਪਰੋਂ ਭੋਲੀ ਲੱਗਦੇ ਨਾ, ਉਨੀ ਹੈ ਨਹੀਂ ਆ। ਤੁਹਾਨੂੰ ਨਹੀਂ ਪਤਾ ਉਹ ਕੀ ਚਾਹੁੰਦੇ ਆ। ਵੇਖੋ, ਮੈਂ ਕਿਤੇ ਦੋਖੀ ਥੋੜੀ ਆਪਣੇ ਬੱਚੇ ਦੀ। ਮੈਂ ਚਾਹੁੰਦੀ ਆ, ਤੁਸੀਂ ਚਾਹੁੰਦੇ ਜੀ ਇੰਨੀ ਗੱਲ ਕਿ ਉਹ ਆਉਣ ਤੋਂ ਪਹਿਲਾਂ ਹੀ ਉਹ ਏਦਾਂ ਹੋ ਜੇ?
ਯਾਰ ਮੈਂ ਕਿਉਂ ਚਾਹੁਣੀ ਇਹ ਚੀਜ਼?
ਤੇ ਫੇਰ ਸਾਹਿਲ, ਇੱਥੋਂ ਹੀ ਤੁਸੀਂ ਸੋਚ ਰੱਖੋ ਨਾ। ਤੁਹਾਨੂੰ ਪਤਾ ਵਾ, ਉਸ ਟਾਈਮ ਉਹ ਮੇਰੀ ਭੈਣ ਸੀ, ਪਰ ਹੁਣ ਇਸ ਟਾਈਮ ਉਹ ਮੇਰੀ ਜਠਾਣੀ ਆ। ਉਹ ਭੈਣ ਦੇ ਨਜ਼ਰੀਏ ਨਾਲ ਨਹੀਂ, ਇੱਕ ਜਠਾਣੀ ਦੇ ਨਜ਼ਰੀਏ ਨਾਲ ਮੇਰੇ ਵੱਲ ਸੋਚਦੇ ਆ।
ਯਾਰ ਸਿਮਰਤ, ਇਦਾਂ ਦਾ ਕੁਝ ਵੀ ਨਹੀਂ ਆ, ਤੂੰ ਗਲਤ ਸੋਚਣ ਡਈ ਆ।
ਸਾਹਿਲ, ਮੈਂ ਕੁਝ ਗਲਤ ਨਹੀਂ ਸੋਚਣ ਡਈ। ਮੈਂ ਜੋ ਕੁਝ ਵੀ ਸੋਚਣ ਡਈ, ਮੈਂ ਆਪਣੇ ਤੇ ਆਪਣੇ ਬੱਚੇ ਲਈ ਸੋਚਣ ਡਈ ਆ। ਤੁਸੀਂ ਇਹ 'ਚ ਮੈਨੂੰ ਗਲਤ ਕਿਉਂ ਠਹਿਰਾਉਂਦੇ ਜੇ?
ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਚਾਹੁੰਦੀ ਕੀ ਆ, ਤੇਰੀਆਂ ਗੱਲਾਂ ਹੀ ਪਤਾ ਨਹੀਂ ਕੀ ਆ। ਯਾਰ ਇੱਕ ਤਾਂ ਨਾ ਬੰਦਾ ਅੱਗੇ ਥੱਕਿਆ ਟੁੱਟਾ ਹੁੰਦਾ ਕੰਮ ਤੋਂ, ਤੂੰ ਮੇਰੀ ਛੱਡ। ਤੈਨੂੰ ਪਤਾ ਜਿਹੋ ਜਿਹੀਆਂ ਗੱਲਾਂ ਤੂੰ ਕਰਨੀਆਂ, ਰਣਜੀਤ ਭਾਈ ਤੇਰੇ ਬਾਰੇ ਕੀ ਸੋਚਦੇ ਹੋਣਗੇ? ਨਾਲੇ ਅੱਜ ਤੈਨੂੰ ਉਹ ਜਠਾਣੀ ਲੱਗਣ ਲੱਗ ਪਈ ਆ। ਤੂੰ ਇਹ ਦਿਨ ਭੁੱਲ ਨਾ, ਜੇ ਤੂੰ ਅੱਜ ਇੱਥੇ ਘਰ 'ਚ ਬੈਠੀ ਆ ਨਾ, ਆਪਣੀ ਭੈਣ ਦੇ ਬਦੌਲਤ ਬੈਠੀ ਆ। ਤੈਨੂੰ ਪਤਾ ਤੈਨੂੰ ਤਾਂ ਮੈਂ ਘਾਹ ਵੀ ਨਹੀਂ ਪਾਉਣਾ ਸੀ।
ਸਾਹਿਲ, ਉਦੋਂ ਗੱਲ ਹੋਰ ਸੀ, ਉਦੋਂ ਵਿਆਹ ਦੀ ਗੱਲ ਸੀ, ਪਰ ਹੁਣ ਇਹ ਬੱਚੇ ਦੀ ਗੱਲ ਆ। ਤੁਹਾਨੂੰ ਪਤਾ, ਜਿਹੜੀਆਂ ਬਾਂਝ ਜਨਾਨੀਆਂ ਹੁੰਦੀਆਂ ਨਾ, ਉਹ ਕਦੀ ਕਿਸੇ ਦਾ ਬੱਚਾ ਵੇਖ ਕੇ ਜਰਦੀਆਂ ਨਹੀਂ ਆ।
ਓਹੋ ਯਾਰ, ਤੇਰੇ ਨਾਲ ਤਾਂ ਗੱਲ ਕਰਨ ਦਾ ਵੀ ਕੋਈ ਫਾਇਦਾ ਨਹੀਂਗਾ। ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦੀ ਤੂੰ।
ਮੈਂ ਤੁਹਾਡੇ ਨਾਲ ਕੀ ਗੱਲ ਕਰਾਂ? ਮੈਂ ਆਪਣੇ ਬੱਚੇ ਦੀ ਸੇਫਟੀ ਚਾਹੁੰਦੀ ਆ। ਮੈਂ ਹੋਰ ਕੀ ਮੰਗਦੀ ਤੁਹਾਡੇ ਕੋਲ?
ਤੂੰ ਮੈਨੂੰ ਇਹ ਦੱਸ ਦੇ, ਤੂੰ ਚਾਹੁੰਦੀ ਕੀ ਆ?
ਮੈਂ ਬਸ ਇਹੋ ਚਾਹੁੰਦੀ ਹਾਂ, ਜਾਂ ਤੇ ਉਹ ਇਸ ਘਰ ਵਿੱਚ ਚਲ ਜੇ ਤੇ ਜਾਂ ਫਿਰ ਆਪਾਂ ਦੋਵੇਂ ਚਲ ਜਾਈਏ।
ਯਾਰ ਤੇਰਾ ਦਿਮਾਗ ਤੇ ਠੀਕ ਆ? ਤੂੰ ਕਿਵੇਂ ਦੀਆਂ ਗੱਲਾਂ ਕਰਨੀ ਆ?
ਸਾਹਿਲ, ਮੈਂ ਬਿਲਕੁਲ ਸਹੀ ਗੱਲ ਕਰਨ ਡਈ ਆ। ਅਜੇ ਤੁਸੀਂ ਇਹ ਚੀਜ਼ ਬਾਰੇ ਨਹੀਂ ਸੋਚਣ ਦੇ, ਅੱਗੇ ਜਾ ਕੇ ਤੁਹਾਨੂੰ ਵੀ ਸੋਚਣਾ ਪੈਣਾ ਵਾ ਕਿ ਸਿਮਰਤ ਜੋ ਕਹਿੰਦੀ ਸਹੀ ਕਹਿੰਦੀ ਸੀ।
ਯਾਰ ਜੇ ਤੂੰ ਘਰ ਛੱਡਣਾ ਵਾ ਨਾ, ਤੇ ਤੂੰ ਕੱਲੀ ਚੱਲ ਜਾ, ਮੈਂ ਤੇ ਨਹੀਂ ਛੱਡ ਕੇ ਜਾ ਸਕਦਾ ਉਹਨਾਂ ਨੂੰ।
ਪਰ ਸਾਹਿਲ, ਸਮਝਣ ਦੀ ਤੇ ਕੋਸ਼ਿਸ਼ ਕਰੋ, ਮੈਂ ਕਿਤੇ ਦੋਖੀ ਥੋੜੀ ਇਸ ਘਰ ਦੀ। ਸਾਹਿਲ, ਮੇਰੀ ਗੱਲ ਤਾਂ ਸੁਣੋ।
ਉਹ ਤੈਨੂੰ ਤਾਂ ਨਾ ਬਿਲਕੁਲ ਨਹੀਂ ਸਮਝਾ ਸਕਦਾ ਮੈਂ, ਤੇਰੇ ਖਾਨੇ 'ਚ ਗੱਲ ਪੈ ਹੀ ਨਹੀਂ ਸਕਦੀ ਕੋਈ।
ਮੰਮੀ ਜੀ, ਮੈਂ ਤਾਂ ਹੀ ਕਹਿਣ ਡਈ ਸੀ ਕਿ ਸਾਹਿਲ ਤੱਕ ਗੱਲ ਨਾ ਕਰੋ। ਵੇਖ ਲਓ, ਲੜਾਈ ਕਰਨ ਡਏ ਸੀ ਅੰਦਰ ਦੋਵੇਂ ਜਾਣੇ।
ਮੈਂ ਇੱਥੇ ਉਹ ਸਾਰਾ ਕੁਝ ਸੁਣਨ ਡਈ ਹਾਂ, ਮੈਂ ਇੱਥੇ ਹੀ ਸੁਣਨ ਡਈ ਬੈਠੀ, ਹੋਰ ਮੈਂ ਕੀ ਕਰਨ ਡਈ ਹਾਂ? ਮੈਨੂੰ ਵੀ ਬੜਾ ਗੁੱਸਾ ਚੜਿਆ, ਮਗਰ ਉਹ ਨਹੀਂ ਬੋਲੂਗਾ ਨਾ, ਉਹਨੇ ਕਦੀ ਨਹੀਂ ਸੁਧਰਨਾ। ਜੇ ਉਹਦੀ ਨਹੀਂ ਉਹ ਸੁਣਨ ਡਈ ਤੇ ਸਾਡੀ ਸੁਣੂਗਾ ਹੀ? ਉਹ ਲੜੂਗਾ, ਬੋਲੂਗਾ, ਝਿੜਕੂਗਾ, ਫੇਰ ਉਹਨੇ ਹਟਣਾ ਹੀ। ਲੈ ਕਰ ਲੈਂਦੇ, ਜੋ ਕਰਦੇ ਨਾ ਕਰ, ਤੂੰ ਨਹੀਂ ਬੋਲਣਾ ਵਿੱਚ।
ਮੰਮੀ, ਪਰ ਇਹ ਮਤ ਭੁੱਲੋ ਕਿ ਜਦੋਂ ਸਹੀ ਸਹੀ ਸਰਕਲ ਚੱਲੀ ਜਾਂਦਾ ਨਾ, ਹੁਣ ਜਿੱਦਾਂ ਸਾਹਿਲ ਆ, ਹੁਣ ਉਹ ਵੀ ਸਾਡੇ ਨਾਲ ਆ, ਤੇ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ, ਫੇਰ ਸਾਹਿਲ ਸਿਮਰਤ ਨਾਲ ਹੋਣਾ ਵਾ। ਇਹ ਤੁਸੀਂ ਵੀ ਨਾ ਭੁੱਲਿਓ।
ਕੋਈ ਗੱਲ ਨਹੀਂ, ਕੋਈ ਤਾਂ ਸੈੱਟ ਹੋਊਗਾ ਨਾ, ਕੁਛ ਨਾ ਕੁਛ ਤਾਂ ਪਤਾ ਲੱਗੂਗਾ ਨਾ। ਬੋਲਣ ਦੇ ਨੂੰ, ਤੂੰ ਵੀ ਨਹੀਂ ਬੋਲਣਾ, ਮੈਂ ਆਪ ਨਹੀਂ ਬੋਲੀ, ਇਸੇ ਕਰਕੇ ਮੈਂ ਆਵਾਜ਼ ਨਹੀਂ ਦਿੱਤੀ, ਨਾ ਮੈਂ ਅੰਦਰ ਗਈ ਉੱਠ ਕੇ। ਮੈਂ ਲੱਗ ਲੈਣ ਦੇ ਨੂੰ, ਇਹ ਕਿਹੜੀ ਸਾਡੀ ਸੁਣਦੀ ਆ? ਸੁਣਦੀ ਹੁੰਦੀ ਤਾਂ ਅਸੀਂ ਜਾਂਦੇ ਅੰਦਰ। ਸੁਣ ਲੈਂਦੇ ਚਾਰ ਗੱਲਾਂ ਜਿਹੜੀਆਂ ਕਰਦਾ ਵਾ, ਵਧੀਆ ਰਿਹਾ। ਹੁਣ ਲੱਗ ਜੂ ਪਤਾ, ਸੋਚੂਗੀ ਨਾਲੇ ਬਹਿ ਕੇ ਵੀ ਮੇਰਾ ਬੰਦਾ ਵੀ ਮੈਨੂੰ ਗੱਲਾਂ ਕਰ ਗਿਆ। ਮੈਂ ਸਾਰਿਆਂ ਨਾਲ ਨਹੀਂ ਬਣਾ ਕੇ ਰੱਖੀ ਤੇ ਆਪਣੇ ਘਰ ਵਾਲਿਆਂ ਨਾਲ ਵੀ ਨਹੀਂ ਬਣਾ ਕੇ ਰੱਖੀ, ਤੇ ਕਿਹਦੇ ਨਾਲ ਬਣਾ ਕੇ ਰੱਖਣੀ ਉਹਨੇ? ਉਹ ਤਾਂ ਹੁਣ ਉਹਨੂੰ ਪਤਾ। ਵੇਖਦੇ ਆ ਕੀ ਕਰਦੀ ਅੱਗੇ ਹੁਣ। ਇੱਕ ਤੋਂ ਇੱਕ ਆ ਗਏ ਸਾਰੇ। ਨਾ ਤੂੰ ਉਹਦੇ ਹੱਥ ਦੀ ਖਾਣੀ, ਨਾ ਘਰ ਵਾਲੇ ਦੀ ਮੰਨੀ, ਤੇ ਕਿਹਦੀ ਮੰਨਣੀ ਆਪਣੀ? ਤੇ ਕਰ ਤੇ ਖਾ, ਜੋ ਮਰਜ਼ੀ ਕਰ। ਮੰਮੀ ਕਾਕਾ ਤੈਨੂੰ ਹੁਣ ਕੁਛ ਨਹੀਂ ਕਹਿਣਾ, ਕਰੀ ਜਾਓ ਜੋ ਕਰਨਾ, ਲੜੋ ਚਾਹੇ ਜੋ ਮਰਜ਼ੀ ਕਰੋ।
ਕੀ ਕਰਾਂ, ਮੇਰੀ ਤਾਂ ਕੋਈ ਵੀ ਨਹੀਂ ਸੁਣਦਾ ਪਿਆ। ਇੰਨੇ ਸਾਲਾਂ ਬਾਅਦ ਸਾਡੇ ਘਰ 'ਚ ਖੁਸ਼ੀ ਹੋਣ ਲੱਗੀ ਆ। ਕਿਤੇ ਉਹ ਨਾ ਹੋਵੇ ਕਿ ਆਹ ਗੱਲ ਦਾ ਕਲੇਸ਼ ਸਾਡੇ ਘਰ 'ਚ ਜ਼ਿਆਦਾ ਹੀ ਵੱਧ ਜੇ ਤੇ ਘਰ ਖੇਰੂ ਖੇਰੂ ਹੋ ਜੇ। ਸਿਮਰਤ ਤੇ ਸਾਹਿਲ ਨੂੰ ਇਹ ਚੈਲੰਜ ਕਰਨ ਡਈ ਸੀ ਕਿ ਇਸ ਘਰ ਵਿੱਚ ਜੇ ਭਰਜਾਈ ਨੇ ਨਹੀਂ ਨਾ ਜਾਣਾ ਕਿਤੇ, ਤੇ ਅਸੀਂ ਦੋਵੇਂ ਜੀ ਬਾਹਰ ਜਾ ਕੇ ਰਹੀਏ। ਹਾਏ ਰੱਬਾ, ਉਹ ਨਾ ਹੋਵੇ ਇਹਨਾਂ ਨੂੰ ਘਰ ਛੱਡ ਕੇ ਜਾਣਾ ਪਵੇ। ਕਿਉਂ ਨਾ ਹੋਵੇ ਮੈਂ ਰਣਜੀਤ ਨਾਲ ਗੱਲ ਕਰਦੀ ਆ ਕਿ ਜਿੰਨਾ ਚਿਰ ਇਹਦੀ ਡਿਲੀਵਰੀ ਨਹੀਂ ਨਾ ਹੁੰਦੀ, ਅਸੀਂ ਦੋਨੇ ਚੱਲ ਜਾਂਦੇ ਆ ਘਰ ਛੱਡ ਕੇ। ਕੋਈ ਗੱਲ ਨਹੀਂ, ਬਾਹਰ ਕਿਤੇ ਰਹਿ ਲੈਂਦੇ ਆ ਕਿਰਾਏ ਤੇ। ਉੱਥੇ ਵੀ ਦੱਸਿਆ ਸੀ ਭਾਬੀ ਹੁਣਾਂ ਨੂੰ ਵੀ, ਉਹਨਾਂ ਚੋਂ ਵੀ ਅਜੇ ਤੱਕ ਕੋਈ ਨਹੀਂ ਆਇਆ। ਜਿਹੜੇ ਹਿਸਾਬ ਨਾਲ ਅੜੀ ਪਈ ਆ, ਮੈਨੂੰ ਨਹੀਂ ਲੱਗਦਾ ਇਹ ਮੰਨੂਗੀ। ਮੈਂ ਰਣਜੀਤ ਨਾਲ ਗੱਲ ਕਰਦੀ, ਜੇ ਮੰਨ ਗਏ ਤੇ ਅਸੀਂ ਚੱਲ ਜਾਂਦੇ ਇੱਥੋਂ।
ਹਾਂਜੀ।
ਰਣਜੀਤ, ਮੇਰੀ ਗੱਲ ਸੁਣੋ। ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਹਾਂ, ਕਰੋ।
ਤੁਹਾਨੂੰ ਯਾਦ ਆ, ਪਿੱਛੇ ਜਿਹੇ ਤੁਹਾਡੇ ਕਿਸੇ ਦੋਸਤ ਨੇ ਕਿਹਾ ਸੀ ਨਾ ਵੀ ਸਾਡੀ ਕੋਠੀ ਖਾਲੀ ਆ ਤੇ ਆਪਾਂ ਸਾਰਾ ਟੱਬਰ ਬਾਹਰ ਚੱਲੇ ਆ, ਯਾਦ ਜੇ ਪਿੰਡ 'ਚ? ਤੇ ਤੁਸੀਂ ਕਿਹਾ ਸੀ ਵੀ ਕੋਠੀ ਬੜੀ ਤਕੜੀ ਆ।
ਹਾਂ ਹਾਂ ਹਾਂ, ਯਾਦ ਮੈਨੂੰ।
ਤੇ ਵਿਹਲੀ ਪਈ ਆ।
ਹਾਂ।
ਤੇ ਉਹ ਆਂਦਾ ਸੀ ਵੀ ਕੋਈ ਜਾਣਾ ਉੱਥੇ ਰਹਿ ਜਾਓ ਤੇ ਨਾਲੇ ਤੇ ਖੁੱਲਦੀ ਰਹੂਗੀ, ਜਿੰਦਰਾ ਖੁੱਲਦਾ ਰਹੂਗਾ, ਨਾਲੇ ਸਾਫ਼ ਸਫਾਈ ਹੁੰਦੀ ਰਹੂਗੀ।
ਆਹੋ, ਉਦੋਂ ਦੀ ਗੱਲ ਹੈ ਜਦੋਂ ਤੈਨੂੰ ਮੈਂ ਕਿਹਾ ਮੈਂ ਨਹੀਂ ਰਹਿਣਾ ਰੁਹਣਾ, ਮੈਂ ਜਾਣਾ ਨਹੀਂ, ਹਨਾ?
ਬਸ, ਤੇ ਉਹਨਾਂ ਦਾ ਸਮਾਨ ਸਮੂਨ ਵੀ ਸਾਰਾ ਉੱਥੇ ਪਿਆ ਵਾ।
ਅੱਛਾ।
ਤੇ ਉਹ ਆਂਦਾ ਸੀ ਨਾ ਤੁਹਾਨੂੰ ਵੀ ਇਹ ਵੀ ਤੁਸੀਂ ਉੱਥੇ ਜਾ ਕੇ ਤੇ ਰਹਿ ਲਓ, ਜਦੋਂ ਤੁਸੀਂ ਕਿਹਾ ਸੀ ਕਿ ਮੈਂ ਆਪਣਾ ਟੱਬਰ ਛੱਡ ਕੇ ਕਦੀ ਵੀ ਨਹੀਂ ਉੱਥੇ ਜਾਂਦਾ।
ਹਾਂ ਹਾਂ, ਉਹ ਗੱਲ ਤਾਂ ਮੈਂ ਕਹਿੰਦਾ, ਮੈਨੂੰ ਯਾਦ ਆ।
ਹਾਂ।
ਹਾਂ।
ਮੈਂ ਨਾ ਸੋਚਣ ਡਈ ਆ ਵੀ ਨਾ ਪਿੰਡਾਂ 'ਚ ਹਵਾ ਹੁਵਾ ਬੜੀ ਵਗਦੀ ਆ।
ਇਹ ਤਾਂ ਹੈ।
ਇੱਥੇ ਬੱਤੀ ਕਿੰਨੀ ਜਾਣ ਲੱਗ ਪਈ ਆ।
ਹੋਰ?
ਸਮਝਦੇ? ਤੇ ਆਪਾਂ ਉੱਥੇ ਨਾ ਜਾ ਕੇ ਰਹੀਏ ਦੋਵੇਂ ਜੀ।
ਘੁੰਮਣ ਜਾਣਾ ਵੈਸੇ ਹੀ?
ਨਹੀਂ ਨਹੀਂ, ਘੁੰਮਣ ਨਹੀਂ ਜਾਣਾ।
ਹਾਂ।
ਚੱਲ ਘੁੰਮਣ ਹੀ ਸਮਝ ਲਓ, ਰਵਾਂਗੇ ਨਾ 5-6 ਮਹੀਨੇ, 6-7 ਮਹੀਨੇ ਰਵਾਂਗੇ ਉੱਥੇ।
5-6 ਮਹੀਨੇ?
ਆਹੋ।
ਕੀ ਹੋ ਗਿਆ ਤੈਨੂੰ?
ਲੈ ਦੱਸ, ਪਤਾ ਕਿੰਨਾ ਵਧੀਆ ਮਾਹੌਲ ਹੁੰਦਾ ਬਾਹਰ-ਬਾਹਰ ਵੱਡੇ ਘਰਾਂ ਦਾ, ਉੱਥੇ ਜਾ ਕੇ ਆਰਾਮ ਨਾਲ ਰਵਾਂਗੇ, ਖਾਇਆ ਪੀਆ ਕਰਾਂਗੇ, ਆਰਾਮ ਨਾਲ ਸੌਵਾਂਗੇ।
ਮੇਰੀ ਗੱਲ ਸੁਣ, ਆਪਣਾ ਘਰ ਛੱਡ ਕੇ, ਆਪਣਾ ਕੰਮ ਕਾਰ ਛੱਡ ਕੇ, ਮਾਤਾ ਨੂੰ ਛੱਡ ਕੇ, ਬਾਕੀ ਇਹਨਾਂ ਨੂੰ ਛੱਡ ਕੇ ਮੈਂ ਕਿੱਦਾਂ ਚੱਲ ਜਾਂ, ਦੱਸ?
ਹਾਏ ਹਾਏ, ਸਾਹਿਲ ਸਿਮਰਤ ਹੈਗੇ ਹੀ ਆ ਮੰਮੀ ਜੀ ਦੇ ਕੋਲ, ਸਾਹਿਲ ਜੋ ਹੈਗਾ ਵਾ।
ਤੂੰ ਕਹਿਣਾ ਕੀ ਚਾਹੁੰਦੀ ਆ? ਮੈਂ ਕਿਉਂ ਜਾਵਾਂ
ਤੁਸੀਂ ਮੈਨੂੰ ਕਿਹੜਾ ਕਦੀ ਕਿਤੇ ਖੜਿਆ ਵਾ ਘੁਮਾਉਣ? ਤੇ ਚੱਲ ਉੱਥੇ ਹੀ ਲੈ ਜਾਓ।
ਉੱਥੇ ਤੈਨੂੰ ਇੱਕ ਦੋ ਦਿਨ ਲਈ ਲੈ ਜਾਊਂ, 5 ਮਹੀਨਿਆਂ ਦਾ ਕੀ ਮਤਲਬ ਹੋਇਆ ਤੇਰਾ?
2 ਦਿਨਾਂ ਲਈ ਮੈਂ ਉੱਥੇ ਕੀ ਕਰਨ ਜਾਣਾ ਵਾ?
ਤੇ 5 ਮਹੀਨੇ ਲਈ ਕਰਨਾ ਹੈ, ਘਰ ਛੱਡ ਕੇ ਕਿੱਥੇ ਲੈ ਜਾ ਤੈਨੂੰ ਮੈਂ? ਘਰ ਨਹੀਂ ਛੱਡ ਛੁੱਡ ਕੇ ਜਾਣਾ ਮੈਂ ਕਿਤੇ, ਸਿੱਧੀ ਗੱਲ ਦੱਸਾਂ।
ਘਰ ਥੋੜਾ ਛੱਡਣਾ ਵਾ, ਘਰ ਇੱਥੇ ਹੀ ਰਹਿਣਾ ਵਾ।
ਫੇਰ?
ਉੱਥੇ ਉਹਨਾਂ ਦਾ ਸਮਾਨ ਤੇ ਪਿਆ ਹੀ ਆ, ਤੇ ਆਪਾਂ ਜਾ ਕੇ ਉੱਥੇ ਰਹਿ ਲਾਂਗੇ, ਰੋਟੀ ਪਾਣੀ ਉੱਥੇ ਬਣਾਈ ਜਾਣਾ, ਖਾਈ ਜਾਣਾ ਵਾ, ਖਰਚਾ ਆਪਣੇ ਕੋਲ ਹੁੰਦਾ ਹੀ ਆ, ਗੱਲ ਮੁੱਕ ਗਈ। ਕੰਮ ਤੇ ਤੁਸੀਂ ਆਓ ਜਾਇਆ ਕਰਿਓ।
ਉਹ ਅੱਛਾ, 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 ਤੇਰੀ ਗੱਲ ਮੈਂ ਸਮਝ ਗਿਆ ਨਾ।
ਮਤਲਬ?
ਤੂੰ ਕੀ ਬੋਲਣ ਡਈ ਆ? ਮੈਨੂੰ ਨਿਆਣਾ ਨਾ ਸਮਝ ਤੂੰ, ਜਿੱਥੋਂ ਤੂੰ ਬੋਲਣ ਡਈ ਨਾ ਸਾਰਾ ਪਤਾ ਮੈਨੂੰ।
ਕੀ ਬੋਲਣ ਡੇ ਜੇ? ਕੀ ਸੋਚਣ ਡੇ ਜੇ ਤੁਸੀਂ?
ਸੋਚਣ ਨਹੀਂ ਕੀ ਡਿਆ, ਮੈਨੂੰ ਪਤਾ ਵਾ।
ਕੀ?
ਤੂੰ ਇਹ ਕਹਿੰਦੀ ਨਾ ਵੀ ਘਰ ਛੱਡ ਕੇ ਚੱਲ ਜਾਈਏ ਕੁਝ ਟਾਈਮ ਲਈ ਆਪਾਂ ਇੱਥੋਂ, ਆ ਸਿਮਰਤ ਦਾ ਕਰਕੇ, ਹਨਾ? ਮੈਨੂੰ ਪਤਾ ਵਾ।
ਸਿਮਰਤ ਕਰਕੇ?
ਹੋਰ?
ਉਹ ਨਹੀਂ ਨਹੀਂ, ਸਿਮਰਤ ਕਰਕੇ ਥੋੜਾ ਕਹਿਣ ਡਈ ਆ ਮੈਂ।
ਤੇ ਹੋਰ?
ਦੱਸ, ਓਦਾਂ ਹੀ ਮੈਨੂੰ ਰੀਝ ਆਉਣ ਡਈ ਆ।
ਓਦਾਂ ਤੈਨੂੰ ਪੇਕੇ ਛੱਡਣ ਜਾਵਾਂ 2 ਦਿਨ, ਤੂੰ ਉੱਥੇ ਜਾਂਦੀ ਨਹੀਂ ਆ ਘਰ ਛੱਡ ਕੇ, ਤੇ 5-6 ਮਹੀਨੇ ਕਿੱਦਾਂ ਰਹਿ ਲੇਗੀ? ਹੋਰ ਕੀ ਗੱਲ ਹੋ ਸਕਦੀ ਆ? ਮੇਰੀ ਗੱਲ ਸੁਣ, ਮੈਨੂੰ ਐਵੇਂ ਚਾੜ ਨਾ, ਠੀਕ ਹੈ ਨਾ? ਮੇਰੀ ਗੱਲ ਸੁਣ, ਆਹ ਜਿਹੜੀ ਤੂੰ ਗੱਲਾਂ ਕਰਨ ਡਈ ਨਾ, ਇਹ ਨਹੀਂ ਹੋਣੀਆਂ। ਨਾ ਮੈਂ ਘਰ ਛੱਡ ਕੇ ਪਹਿਲਾਂ ਗਿਆ ਤੇ ਨਾ ਮੈਂ ਜਾਣਾ ਹੀ।
ਤੇ ਮੇਰੀ ਵੀ ਸੁਣ ਲਓ ਫਿਰ ਗੱਲ, ਜੇ ਤੁਸੀਂ ਆਹ ਲਾਈਨ ਤੇ ਆ ਹੀ ਗਏ ਜੇ ਨਾ, ਅਸੀਂ ਦੋਵਾਂ ਜਾਣਿਆਂ ਨੇ ਘਰ ਛੱਡ ਕੇ ਤੇ ਬਾਹਰ ਕਿਤੇ ਰਹਿਣਾ ਜੇ। ਹਾਂ, ਸਿਮਰਤ ਕਰਕੇ ਹੀ ਰਹਿਣਾ ਜੇ। ਜੇ ਮੈਂ ਨਾ ਗਈ ਰਣਜੀਤ ਇੱਥੋਂ, ਤੇ ਉਹਨੇ ਚੱਲ ਜਾਣਾ ਜੇ ਸਾਹਿਲ ਨੂੰ ਲੈ ਕੇ ਕਿਤੇ, ਕਿਉਂਕਿ ਜੋ ਉਹਦੀ ਹੁਣ ਇਹ ਸਿਚੁਏਸ਼ਨ ਹੈਗੀ ਆ ਨਾ, ਸਾਹਿਲ ਵੀ ਉਹਨੂੰ ਮਨਾ ਨਹੀਂ ਕਰ ਸਕਦਾ। ਇਹਨਾਂ ਨੇ ਘਰ ਛੱਡ ਕੇ ਚੱਲ ਜਾਣਾ ਜੇ, ਕਿਉਂਕਿ ਉਹ ਸਾਹਿਲ ਨੂੰ ਕਹਿਣ ਡਈ ਜੇ।
ਵੀ ਜਾਂ ਤੇ ਇੱਥੋਂ ਸ਼ੰਮੀ ਭਾਬੀ ਚੱਲ ਜੇ, ਨਹੀਂ ਤੇ ਫਿਰ ਮੈਂ ਚੱਲ ਜਾਣਾ ਵਾ ਸਾਹਿਲ ਨੂੰ ਲੈ ਕੇ।
ਉਹ ਤੈਨੂੰ ਕਿੱਦਾਂ ਪਤਾ ਵਾ? ਨਾਲੇ ਸਾਹਿਲ ਨੇ ਸਮਝਾ ਲੈਣਾ ਆਪੇ, ਜਦੋਂ ਤੈਨੂੰ ਮੈਂ ਕਹਿਣ ਤਾਂ ਦਿਆਂ ਵਾ, ਤੂੰ ਇੱਕੋ ਗੱਲ ਦੇ ਪਿੱਛੇ ਪਈ ਆ ਤੂੰ।
ਉਹ ਸਮਝਣ ਵਾਲੀ ਨਹੀਂ ਹੈਗੀ ਰਣਜੀਤ, ਉਹ ਨਹੀਂ ਸਮਝਣ ਵਾਲੀ। ਉਹਦਾ ਜਿਹੜਾ ਖਾਨਾ ਵਾ ਨਾ, ਮੋਟੀ ਮੱਤ ਦਾ ਵਾ, ਉਹਨੂੰ ਇੱਕ ਵਾਰੀ ਦੋ ਵਾਰੀ ਗੱਲ ਸਮਝਾਇਆ ਸਮਝ ਨਹੀਂ ਆਉਂਦੀ।
ਮੈਨੂੰ ਨਹੀਂ ਲੱਗਦਾ ਵੀ ਸਾਹਿਲ ਘਰ ਛੱਡ ਕੇ ਜਾਊਗਾ ਯਾਰ ਆਪਣਾ।
ਤੇ ਜੇ ਨਾ ਜਾਊਗਾ ਤੇ ਇੱਥੇ 24 ਘੰਟੇ ਦਾ ਕਲੇਸ਼ ਆ। ਇਹ ਦੱਸੋ ਨਾ ਮੈਨੂੰ, ਫਿਰ ਮੈਂ ਕੀ ਕਰਾਂ? ਇਹਦੇ ਨਾਲੋਂ ਚੰਗਾ ਨਹੀਂ ਆ ਵੀ ਚੱਲ ਤੁਹਾਡਾ ਯਾਰ ਦੋਸਤ ਤੇ ਕਹਿੰਦਾ ਹੀ, ਤੇ ਜੇ ਅਸੀਂ ਉੱਥੇ 6-7 ਮਹੀਨੇ ਰਹਿ ਵੀ ਲੈਨੇ ਆ ਤੇ ਕੀ ਫਰਕ ਪੈਂਦਾ ਵਾ? ਜਦੋਂ ਡਿਲੀਵਰੀ ਹੋ ਜਾਊਗੀ, ਬੱਚਾ ਹੋ ਜਾਊਗਾ ਤੇ ਅਸੀਂ ਆਪਣੇ ਘਰ ਆ ਜਾਂਗੇ, ਅਸੀਂ ਚੱਲ ਜਾਂਦੇ ਆ ਇੱਥੋਂ।
ਮੇਰੀ ਗੱਲ ਸੁਣ, ਚੱਲ ਤੇਰੀ ਮੈਂ ਗੱਲ ਮੰਨ ਵੀ ਲੈਂਦਾ, ਚੱਲ ਆਪਾਂ ਚੱਲ ਜਾਂਦੇ ਹਾਂ। ਸਿੱਧੀ ਜਿਹੀ ਗੱਲ ਇਹ ਆ, ਕੱਲ ਨੂੰ ਬੱਚਾ ਹੋ ਗਿਆ, ਡਿਲੀਵਰੀ ਹੋ ਗਈ, ਸਾਰਾ ਕੁਝ ਹੋ ਗਿਆ, ਇਹ ਗੱਲ ਦਾ ਕੀ ਸਬੂਤ ਆ ਵੀ ਕੱਲ ਨੂੰ ਫੇਰ ਤੂੰ ਇੱਥੇ ਆਏਂਗੀ, ਤੈਨੂੰ ਐਕਸੈਪਟ ਕਰੂਗੀ ਵੀ ਆ ਗਈ ਹੁਣ, ਹੁਣ ਮੇਰਾ ਬੱਚਾ ਤਾਂ ਓਡਾ ਹੀ ਛੋਟਾ ਹੀ ਆ ਨਾ, ਕੱਲ ਨੂੰ ਵੀ ਉਹ ਗੱਲਾਂ ਕਰਨੀਆਂ ਉਹਨੇ।
ਨਹੀਂ ਨਹੀਂ, ਫਿਰ ਤੇ ਬੱਚਾ ਹੋ ਜਾਣਾ ਵਾ ਨਾ। ਹੁਣ ਉਹਨੂੰ ਇਹ ਆ ਵੀ ਮੈਨੂੰ ਪਤਾ ਨਹੀਂ ਇਹਨੇ ਕੀ ਕਰ ਦੇਣਾ ਵਾ, ਤੇ ਫਿਰ ਤੇ ਬੱਚਾ ਆ ਜਾਣਾ ਦੁਨੀਆ 'ਚ, ਕੋਈ ਗੱਲ ਨਹੀਂ।
ਉਹ ਬਾਬਾ ਜਿਹੜੀ ਹੁਣੇ ਤੈਨੂੰ ਕਹਿਣ ਡਈ ਆ, ਜੇ ਕੱਲ ਨੂੰ ਕਿਤੇ ਜਵਾਕ ਆ ਗਿਆ ਤੇ ਕੱਲ ਨੂੰ ਤੈਨੂੰ ਇਹ ਨਾ ਕਹੂਗੀ ਮੇਰਾ ਬੱਚਾ ਨਿੱਕਾ ਜਿਹਾ, ਤੇਰੇ ਲਾਗੇ ਨਹੀਂ ਲੱਗਣ ਦੇਣਾ, ਤੇਰੇ ਜੀ ਨੂੰ ਜ਼ਿਆਦਾ ਕੁਝ ਹੋਣਾ ਹੀ ਉਦੋਂ। ਉਹਨੂੰ ਹੁਣੇ ਸਮਝਾ, ਇਹ ਗੱਲਾਂ ਦੇ ਹੱਲ ਨਹੀਂ ਹੈਗੇ।
ਕੀ ਕਰਾਂ ਰਣਜੀਤ ਫਿਰ? ਜੇ ਇਦਾਂ ਕਹੂਗੀ ਨਾ ਤੇ ਠੀਕ ਹੈ, ਅਸੀਂ ਪੱਕੇ ਘਰੋਂ ਚੱਲ ਜਾਂਗੇ ਫਿਰ। ਕੀ ਕਰੀਏ ਹੁਣ, ਘਰਾਂ ਦੇ ਕਲੇਸ਼ ਤੇ ਨਿਬੇੜਨੇ ਆ ਨਾ, ਜਿੱਦਾਂ ਨਿਬੜਦੇ ਆ। ਬੰਦੇ ਦੀਆਂ ਮਜਬੂਰੀਆਂ ਬਣ ਜਾਂਦੀਆਂ ਨੇ ਕਈ ਚੀਜ਼ਾਂ, ਬੰਦਾ ਚਾਹੁੰਦੇ ਹੋਇਆਂ ਵੀ ਉਹ ਚੀਜ਼ ਨਹੀਂ ਕਰ ਸਕਦਾ।
ਯਾਰ ਇਹ ਲਾ ਕੇ ਵੀ ਨਹੀਂ ਰਹਿ ਸਕਦੀ।
ਮੈਂ ਖੁਦ ਚਾਹੁੰਦੀ ਆ ਕਿ ਮੈਂ ਆਪਣੇ ਪਰਿਵਾਰ 'ਚ ਰਵਾਂ, ਹੱਸਾਂ ਖੇਡਾਂ, ਉਹਦੀ ਦੇਖਭਾਲ ਕਰਾਂ, ਉਹਦਾ ਪੂਰਾ ਧਿਆਨ ਰੱਖਾਂ, ਉਹਨੂੰ ਹਰ ਚੀਜ਼ ਸਮੇਂ ਸਿਰ ਦੇਵਾਂ, ਪਰ ਉਹਦੀ ਸੋਚ ਹੀ ਉਲਟ ਬਣ ਗਈ ਹੈ ਰਣਜੀਤ, ਮੈਂ ਕੀ ਕਰਾਂ?
ਉਹੀ ਤੇ ਮੈਂ ਕਹਿਣ ਦਿਆਂ, ਉਹਨੂੰ ਖੁਦ ਨੂੰ ਸਮਝ ਨਹੀਂ ਲੱਗਦੀ। ਤੂੰ ਉਹਦੇ ਬਾਰੇ ਕਿੰਨਾ ਚੰਗਾ ਸੋਚਦੀ ਹੈ, ਮੰਮੀ ਸੋਚਣ ਡਈ ਉਹਦੇ ਬਾਰੇ, ਸਾਰਾ ਘਰ ਉਹਦੇ ਬਾਰੇ ਸੋਚਣ ਡਿਆ ਵਾ।
ਮੇਰੀ ਗੱਲ ਸੁਣੋ, ਉਹਨਾਂ ਨੇ ਵੀ ਉੱਧਰੋਂ ਆਉਣਾ ਵਾ, ਸੀਮਾ ਭਾਬੀ ਹੁਣਾਂ ਨੇ ਵੀ ਤੇ ਚਾਚੀ ਜੀ ਹੁਣਾਂ ਨੇ ਵੀ। ਤੁਸੀਂ ਇਹੋ ਹੀ ਸਲਾਹ ਦਿਓ ਕਿ ਕੋਈ ਗੱਲ ਨਹੀਂ, ਇਹ ਆਰਾਮ ਨਾਲ ਰਵੇ, ਆਪਾਂ ਚੱਲ ਜੰਨੇ ਘਰ ਛੱਡ ਕੇ। ਜੇ ਤੇ ਸਮਝ ਜੂਗੀ ਫਿਰ ਤੇ ਠੀਕ ਆ, ਤੇ ਜੇ ਨਾ ਸਮਝੀ ਤੇ ਫਿਰ ਮੈਂ ਰਣਜੀਤ ਇਹੋ ਹੀ ਸੋਚਿਆ ਵਾ, ਪਤਾ ਕੀ ਆ, ਉਹ ਘਰ ਛੱਡ ਕੇ ਜਾਊਗੀ, ਪਤਾ ਨਹੀਂ ਕਿੱਥੇ ਜਾ ਕੇ ਦੋਵੇਂ ਜੀ ਰਹਿਣਗੇ। ਸਾਹਿਲ ਨੇ ਕੰਮ ਤੇ ਚੱਲ ਜਿਆ ਕਰਨਾ, ਮਗਰੋਂ ਉਹਦਾ ਧਿਆਨ ਰੱਖਣ ਨੂੰ ਕੌਣ ਆ? ਉਹਦਾ ਤੇ ਦਿਮਾਗ ਮੋਟਾ ਹੈਗਾ ਸ਼ੁਰੂ ਤੋਂ।
ਮੇਰੀ ਗੱਲ ਸੁਣ, ਜੇ ਤੁਹਾਡੇ ਤੋਂ ਕਿਸੇ ਤੋਂ ਗੱਲ ਨਹੀਂ ਬਣਦੀ, ਮੈਂ ਗੱਲ ਕਰਕੇ ਵੇਖ ਲਾਂ ਕਰੀ ਉਹਦੇ ਨਾਲ। ਕੀਤਾ ਮੇਰੇ
ਬਸ ਕਰੋ, ਜੋ ਤੁਹਾਡਾ ਸੁਭਾਅ ਵਾ ਨਾ, ਤੁਸੀਂ ਨਾ ਹੀ ਗੱਲ ਕਰੋ ਤੇ ਚੰਗਾ ਵਾ। ਉਦੋਂ ਵੀ ਬੂਹਾ ਖੜਕਾ ਖੜਕਾ ਕੇ, ਖੜਕਾ ਖੜਕਾ ਕੇ ਤੇ ਉਹਨੂੰ ਕਹਿਤਾ ਸੀ ਤੇ ਕਿੱਦਾਂ ਭੁੜਕੀ ਸੀ ਉਹ। ਬਸ ਕਰੋ ਤੁਸੀਂ।
ਚੱਲ ਸੋਚਾਂਗੇ, ਮੈਂ ਤੈਨੂੰ ਪੱਕਾ ਨਹੀਂ ਕਹਿੰਦਾ, ਪਰ ਮੈਂ ਸੋਚਦਾ ਇਹਦੇ ਬਾਰੇ ਕੁਛ।
ਮੇਰੀ ਗੱਲ ਸੁਣ ਲਓ, ਮੰਮੀ ਜੀ ਨਾਲ ਗੱਲ ਕਰਨ ਦੀ ਮੇਰੀ ਹਿੰਮਤ ਨਹੀਂ ਹੈਗੀ, ਤੁਸੀਂ ਪੁੱਛ ਲਓ ਮੰਮੀ ਜੀ ਨੂੰ।
ਇਹ ਮੈਨੂੰ ਚੰਗੀਆਂ ਤੇ ਲੱਗਣ ਨਹੀਂ ਦੀਆਂ ਇਹਦੀਆਂ ਗੱਲਾਂ, ਪਰ ਜੋ ਵੀ ਕਹਿਣ ਦੀ ਹੈ, ਆਪਣੇ ਵੱਲੋਂ ਗੱਲਾਂ ਤਾਂ ਸਹੀ ਕਰਨ ਦੀ ਹੈ। ਇਦਾਂ ਦੇ ਕਲੇਸ਼ ਨਹੀਂ ਮੁੱਕਣਾ ਘਰੋਂ। ਤੇ ਘਰ ਛੱਡ ਕੇ ਚੱਲ ਜਾਈਏ, ਇਹਦੇ ਲਈ ਉਹ ਵੀ, ਉਹਦੇ ਲਈ ਵੀ ਸਹੀ ਹੋਣਾ ਤੇ ਸਾਡੇ ਲਈ ਵੀ ਸਹੀ ਹੋਣਾ। ਪਰ ਮੈਂ ਕਿੱਦਾਂ ਜਾਵਾਂ ਘਰ ਛੱਡ ਕੇ? ਮੇਰਾ ਦਿਲ ਨਹੀਂ ਕਰਦਾ। ਚੰਗਾ ਵਸਿਆ ਵਸਾਇਆ ਘਰ, ਸਾਰਾ ਪਰਿਵਾਰ ਇੱਕੋ ਆ। ਕੰਮ ਕਾਰ ਕਿੱਦਾਂ ਛੱਡ ਕੇ ਜਾਵਾਂ, ਮੈਨੂੰ ਸਮਝ ਨਹੀਂ ਲੱਗਦੀ। ਕਿਹੋ ਜਿਹੇ ਦਿਨ ਵੇਖਣੇ ਪੈ ਗਏ ਆ। ਮੰਮੀ, ਮੇਰੀ ਗੱਲ ਸੁਣੋ, ਤੁਸੀਂ ਹੈਗੇ ਸਿਆਣੇ, ਤੁਸੀਂ ਮੇਰੀ ਗੱਲ ਸੁਣ ਲੈਣੀ ਆ। ਤੁਸੀਂ ਘਰ ਸਾਂਭ ਸਕਦੇ ਨਾ ਆਪਣਾ, ਤੇ ਸਾਂਭ ਲਓ।
ਨਾ ਹੁਣ ਘਰ ਨੂੰ ਕੀ ਹੋ ਗਿਆ? ਕੁਛ ਨਾ ਕੁਛ ਨਵਾਂ ਹੀ ਹੋਇਆ ਰਹਿੰਦਾ।
ਉਹ ਬੜਾ ਕੁਝ ਹੋ ਗਿਆ ਜੀ, ਮੇਰੀ ਗੱਲ ਸੁਣੋ। ਆ ਸ਼ੰਮੀ ਆਈ ਹੁਣੇ ਮੇਰੇ ਕੋਲ।
ਹੁਣ ਸ਼ੰਮੀ ਕੀ ਨਵੀਂ ਜੰਕਸ਼ਨ ਚਲਾਉਣ ਲੱਗੀ ਆ? ਕੀ ਆਂਦੀ ਸ਼ੰਮੀ ਹੁਣ?
ਉਹ ਪਤਾ ਕੀ ਆਂਦੀ ਆ? ਉਹ ਕਹਿੰਦੀ ਆ ਫਿਰ ਚੱਲ ਜਾਈਏ।
ਕਿਉਂ?
ਉਹ ਜੋ ਸਿਮਰਤ ਚਾਹੁੰਦੀ ਹੈ ਨਾ, ਉਹੀ ਕਹਿਣ ਦੀ ਉਹ। ਉਹਨੇ ਸੁਣ ਲਿਆ ਹੋਊ ਗੱਲ ਗੁੱਲ ਕਰਦੇ ਨੇ ਦੋਵੇਂ ਜਣਿਆਂ ਨੂੰ।
ਕਿੱਥੇ ਜਾਣਾ, ਕਿੱਥੇ ਜਾਣਾ ਤੁਸੀਂ? ਦੱਸੋ ਮੈਨੂੰ, ਕਿੱਥੇ ਜਾਓਗੇ?
ਮੇਰੀ ਗੱਲ ਸੁਣੋ ਮੰਮੀ, ਥੋੜਾ ਟਾਈਮ ਪਹਿਲਾਂ ਯਾਦ ਕਰੋ, ਤੁਹਾਨੂੰ ਮੈਂ ਕੀ ਗੱਲ ਦੱਸੀ ਸੀ? ਮੇਰਾ ਕੀ ਯਾਰ ਨਹੀਂ ਭੋਲਾ?
ਉਹ ਪਿੰਡ ਵਾਲਾ?
ਆਹੋ, ਪਿੰਡ ਵਾਲਾ ਜਿਹੜਾ ਕੈਨੇਡਾ ਗਿਆ ਵਾ।
ਆਹੋ।
ਉਹਦੀ ਕੋਠੀ ਪਈ ਉੱਥੇ ਖਾਲੀ।
ਉਹ ਤਾਂ ਤੁਹਾਨੂੰ ਉਦੋਂ ਹੀ ਆਂਦੇ ਸੀ, ਆ ਜਾਓ ਇੱਥੇ।
ਤੇ ਉਹੀ ਨਾ, ਉਹ ਮੈਨੂੰ ਉਦੋਂ ਕਹਿੰਦਾ ਵੀ ਰਹਿ ਪਾ ਇੱਥੇ ਆਣ ਕੇ।
ਆਹੋ।
ਨਾਲੇ ਉਹ ਕਹਿੰਦਾ ਘਰ ਦੀ ਸਾਫ਼ ਸਫਾਈ ਹੁੰਦੀ ਰਹੂਗੀ ਤੇ ਰਹਿ ਲਓ ਇੱਥੇ ਆਣ ਕੇ, ਕਿਹੜੀ ਗੱਲ ਆ। ਤਾਂ ਉਦੋਂ ਹੀ ਇਹੋ ਸ਼ੰਮੀ ਸੀ ਨਾ, ਇਹਨੇ ਮੈਨੂੰ ਪਤਾ ਕੀ ਕਿਹਾ? ਇਹਨੇ ਕਿਹਾ ਆਪਾਂ ਨਹੀਂ ਜਾਣਾ ਇਸ ਘਰ ਛੱਡ ਕੇ।
ਆਹੋ, ਮੈਂ ਕਿਸੇ ਦੇ ਘਰ ਨਹੀਂ ਜਾਣਾ, ਅਸੀਂ ਆਪਣੇ ਘਰ ਰਹਿਣਾ, ਇਹ ਆਂਦੀ ਸੀ।
ਇਹ ਕਹਿੰਦੀ ਨਾ, ਇਹ ਦੋ ਦਿਨ ਪੇਕੇ ਨਹੀਂ ਲਾ ਕੇ ਆਉਂਦੀ ਆਪਦੇ, ਆਪਣਾ ਘਰ ਭੱਜ ਆਉਂਦੀ ਸੀ ਨਾ।
ਭੱਜ ਆਉਂਦੀ ਹੈ।
ਤੇ ਅੱਜ ਪਤਾ ਮੈਨੂੰ ਕੀ ਕਹਿੰਦੀ ਆ? ਅੱਜ ਕਹਿੰਦੀ ਆਪਾਂ ਚੱਲ ਚੱਲੀਏ ਇੱਥੋਂ, 5-6 ਮਹੀਨੇ ਉੱਥੇ ਲਾ ਆਈਏ ਜਾ ਕੇ। ਇਹ ਮੈਨੂੰ ਪਤਾ ਕਿਹਦੇ ਕਰਕੇ ਕਹਿੰਦੀ ਆ? ਇਹ ਉਹਦੇ ਕਰਕੇ ਕਹਿੰਦੀ ਆ, ਉਹਨੇ ਮਜਬੂਰ ਕੀਤਾ ਇਹ।
ਮੇਰੀ ਸੁਣ ਗੱਲ, ਐਡੀ ਛੇਤੀ ਫੈਸਲੇ ਨਹੀਂ ਲਈਦੇ ਹੁੰਦੇ। ਉਹਦੇ ਪੇਕਿਆਂ ਨੂੰ ਆਪਾਂ ਸੁਨੇਹਾ ਘੱਲਿਆ ਆ ਨਾ ਵੀ ਉਹਦੇ ਪੇਕਿਆਂ ਨਾਲ ਆਪੇ ਆਪਣੀਆਂ ਦੋਵਾਂ ਕੁੜੀਆਂ ਨੂੰ ਸਮਝਾਉਣਗੇ ਨਾ ਕਿ ਕੀ ਫੈਸਲਾ ਕਰਦੇ, ਉਹਦੇ ਬਾਅਦ ਆਪਾਂ ਸੋਚਾਂਗੇ। ਜੇ ਅਸੀਂ ਪਹਿਲੋਂ ਸੋਚ ਲਿਆ, ਸਾਡੀ ਗਲਤੀ ਨਿਕਲਣੀ ਆ ਵੀ ਇਹਨਾਂ ਨੇ ਸਾਨੂੰ ਨਹੀਂ ਉਡੀਕਿਆ, ਇਹਨਾਂ ਨੇ ਆਪਣਾ ਫੈਸਲਾ ਲੈ ਲਿਆ। ਸਮਝ ਲੱਗੀ?
ਉਹ ਤੇ ਗੱਲ ਸਹੀ ਹੈ ਮੰਮੀ।
ਤੇ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਜਿਹੜੀ ਅਸੀਂ ਭੱਜਣਾ ਘਰੋਂ? ਅਸੀਂ ਨਹੀਂ ਕਿਤੇ ਵੀ ਜਾਣਾ, ਬਹਿ ਜਾਓ ਆਰਾਮ ਨਾਲ ਘਰ। ਆ ਲੈਣ ਦੇ ਉਹਨਾਂ ਨੂੰ, ਫਿਰ ਮੈਂ ਵੇਖਦੀ ਉਹ ਕਿੱਥੋਂ ਬੋਲਦੇ ਨੇ।
ਮੰਮੀ, ਤੁਹਾਨੂੰ ਲੱਗਦਾ ਮੈਂ ਜਾਣਾ ਚਾਹੁੰਦਾ ਵਾਂ ਘਰ ਛੱਡ ਕੇ? ਮੇਰੀ ਗੱਲ ਸੁਣੋ, ਮੈਂ ਨਹੀਂ ਚਾਹੁੰਦਾ। ਇਹ ਸਾਰਾ ਸਿਆਪਾ ਪਾਇਆ ਸਿਮਰਤ ਦਾ, ਤੁਹਾਨੂੰ ਵੀ ਤੇ ਦਿਖਦਾ ਹੀ ਆ।
ਕੋਈ ਨਹੀਂ, ਉਹਦਾ ਭਰਾ ਲੱਕੀ ਪਤਾ ਕਿੰਨਾ ਕੌੜਾ ਆਇਆ ਨਾ ਜਦੋਂ, ਆਪੇ ਇਹਨੂੰ ਸਮਝਾਊਗਾ ਨਾ, ਪਤਾ ਲੱਗ ਜੂ ਇਹਨੂੰ, ਨਾਲੇ ਉਹਨਾਂ ਨੂੰ ਪਤਾ ਲੱਗੂ ਵੀ ਮਾਸੀ ਗਲਤ ਹੈ ਕਿ ਭਰਾ ਗਲਤ ਹੈ, ਕੌਣ ਗਲਤ ਹੈ। ਤੇ ਸਾਡੀਆਂ ਕੁੜੀਆਂ ਹੀ ਨਹੀਂ ਚੰਗੀਆਂ।
ਪਤਾ ਨਹੀਂ ਕੀ ਗੱਲ ਹੈ, ਕਿਸੇ ਦੇ ਸਮਝਾਏ ਨਹੀਂ ਸਮਝਦੀ ਏ।
ਮੈਂ ਤਾਂ
ਕੋਈ ਇੱਕ ਬੰਦਾ ਤਾਂ ਹੋਵੇ ਨਾ ਜਿਹਦੀ ਇਹਦੀ ਗੱਲ ਸਮਝ ਲਈਏ, ਪਰ ਸੁਣਦੀ ਕਿਸੇ ਦੀ ਨਹੀਂ ਗੇ।
ਮੈਂ ਤਾਂ ਆਪ ਬੜੀ ਪਰੇਸ਼ਾਨ ਹੋ ਗਈ ਪੁੱਤ।
ਨਾਲੇ ਮਾਤਾ, ਮੇਰੀ ਗੱਲ ਸੁਣ, ਦੋਵਾਂ ਨੂੰ ਨਾ ਇੱਕੇ ਕੱਪੜੇ ਨਾਲ ਲਪੇਟਿਆ ਕਰ, ਵੇਖ ਲਿਆ ਕਰ ਕੌਣ ਚੰਗੀ ਤੇ ਕੌਣ ਮਾੜੀ ਆ। ਤੇ ਨਾਲੇ ਮੇਰੇ ਵਾਲੀ, ਇਹ ਤਾਂ ਸਮਝ ਜਾਂਦੀ ਆ, ਇਹ ਉਹਦੀ ਭਲਾਈ ਸੋਚਣ ਦੀ, ਤੈਨੂੰ ਪਤਾ ਤਾਂ ਹੈਗਾ ਸਾਰਾ। ਅੰਨਿਆਂ ਨੂੰ ਦਿਖਣ ਦਿਆ ਵਾ ਤੇ ਬਸ ਚੰਗਾ ਭਲਾ ਸੋਚਦੀ ਆ।
ਮੈਂ ਤਾਂ ਕਰਕੇ ਕਹਿੰਦੀ ਘਰ ਛੱਡ ਕੇ ਚੱਲੀਏ ਆਪਾਂ, ਉੱਥੇ ਚੱਲ ਜਾਈਏ।
ਓਏ ਓਏ।
ਇਹਨੂੰ ਨਹੀਂ ਪਤਾ ਵੀ ਟਾਈਮ ਆ, ਅਸੀਂ ਸਾਂਭਣਾ ਵਾ।
ਉਹ ਸਾਂਭਣ ਦਊਗੀ ਤਾਂ ਹੀ, ਉਹ ਤੇ ਹੱਥ ਦਾ ਖਾਂਦੀ ਕੁਛ ਨਹੀਂ ਆ।
ਆਪੇ ਉਹਦੀ ਭੂਆ, ਚਾਚੀ ਜੋ ਹੈ ਆਣਗੇ, ਸਮਝਾਉਣਗੇ ਨਾ ਉਹਨਾਂ ਨੂੰ।
ਮੈਨੂੰ ਨਹੀਂ ਲੱਗਦਾ।
ਮੈਂ ਤੇ ਇਹੀ ਕਿਹਾ ਕਿ ਦੋਵਾਂ ਕੁੜੀਆਂ ਨੂੰ ਆਪੇ ਸਮਝਾਉਣਗੇ, ਉਹਨੂੰ ਵੀ ਸਮਝਾਉਣਗੇ ਤੇ ਉਹਨੂੰ ਵੀ। ਇਹ ਆਂਦੀ ਮੈਂ ਘਰ ਛੱਡ ਕੇ ਚੱਲ ਜਾਣਾ, ਉਹ ਆਂਦੀ ਮੈਂ ਘਰ ਛੱਡ ਕੇ ਚੱਲ ਜਾਣਾ। ਫਿਰ ਵੇਖਾਂਗੇ ਕਿਹਨੂੰ ਕਹਿੰਦੇ ਘਰ ਛੱਡ ਕੇ ਜਾਓ।
ਮੈਨੂੰ ਜੋ ਗੱਲ ਸਮਝ ਲੱਗਦੀ ਨਾ, ਜੋ ਮੈਨੂੰ ਪਤਾ ਲੱਗੀ ਆ, ਮੰਮੀ, ਮੈਂ ਤੈਨੂੰ ਆਣ ਕੇ ਦੱਸ ਦਿੱਤੀ ਗੱਲ, ਉਹ ਤੂੰ ਸਾਂਭ ਲਾ।
ਕੁਛ ਨਹੀਂ ਹੁੰਦਾ, ਉਹਨਾਂ ਨੂੰ ਉਡੀਕਣਾ ਪੈਣਾ ਸਾਨੂੰ, ਉਹਨਾਂ ਨੂੰ ਆ ਲੈਣ ਦੇ, ਫਿਰ ਆਪੇ ਸਮਝਾ ਕੇ ਜਾਣਗੇ, ਫਿਰ ਆਪਾਂ ਡਿਸੀਜਨ ਲੈਣਾ ਕਿ ਆਪਾਂ ਕੀ ਕਰਨਾ, ਸਾਡਾ ਘਰ ਕਿੱਧਰ ਨੂੰ ਜਾਏਗਾ।
ਮੇਰਾ ਦਿਲ ਨਹੀਂ ਕਰਦਾ ਘਰ ਛੱਡ ਕੇ ਜਾਣ ਨੂੰ ਮੰਮੀ, ਤੈਨੂੰ ਛੱਡ ਕੇ ਜਾਣ ਨੂੰ।
ਤੁਸੀਂ ਇੰਨਾ ਕੁਛ ਕਰਨ ਡੇ ਜੇ, ਮੈਂ ਕਿੰਨੀ ਪਰੇਸ਼ਾਨ ਹੋਊਗੀ, ਕਦੀ ਮੈਂ ਤੇਰੀ ਸੁਣਦੀ ਆ, ਕਦੀ ਮੈਂ ਉਹਦੀ ਸੁਣਦੀ ਆ।
ਮੈਨੂੰ ਪਤਾ ਉੱਤੋਂ ਉੱਤੋਂ ਕਹਿਣ ਡਈ ਆ, ਉਹਦਾ ਦਿਲ ਮੈਨੂੰ ਪਤਾ ਵਾ, ਉਹਦਾ ਦਿਲ ਬਿਲਕੁਲ ਘਰ ਨੂੰ ਨਹੀਂ ਜਾਂਦਾ।
ਉਹਦਾ ਉੱਥੇ ਵੀ ਚਿੱਤ ਨਹੀਂ ਲੱਗਣਾ।
ਉਹਦਾ ਚਿੱਤ ਉਹਦੇ ਪੇਕੇ ਨਹੀਂ ਲੱਗਦਾ, ਉਹਨੇ ਘਰ ਛੱਡਣਾ ਹੈ?
ਕੋਈ ਨਹੀਂ, ਹੁਣ
ਸਿਰਫ ਘਰ ਦੀ ਭਲਾਈ ਲਈ, ਸਿਰਫ ਉਹਦੇ ਲਈ ਕਹੇ ਸੋਚਣ ਡਈ ਆ ਕਿ ਉਹਦੇ ਲਈ ਚੰਗਾ ਹੋਵੇ, ਨਾ ਕਲੇਸ਼ ਪਵੇ ਘਰ ਦੇ ਦੋਵਾਂ ਜੀਆਂ 'ਚ, ਨਾ ਲੜਾਈ ਪਵੇ।
ਪਤਾ ਸਭ ਸੁਣ ਸੁਣ ਕੇ ਨਾ ਮੇਰਾ ਤੇ ਬੀਪੀ ਵੱਧ ਜਾਂਦਾ ਈ। ਮੈਨੂੰ ਤਾਂ ਘਬਰਾਹਟ ਵੀ ਹੋਣ ਡੈ ਪਈ, ਚੱਕਰ ਆਉਣ ਡੈ ਪੈਂਦੇ ਈ। ਮੈਂ ਕੀ ਕਰਾਂ ਤੇ ਕੀ ਨਾ ਕਰਾਂ, ਮੈਂ ਤੇ ਬੇਸਮਝ ਹੋ ਗਈ ਇੱਕਦਮ।
ਮੰਮੀ, ਭਾਵੇਂ ਨਾ ਤੂੰ ਮਾਰ ਤਰਲਾ ਉਹਨਾਂ ਦਾ ਤੇ ਭਾਵੇਂ ਬੋਲ ਕੌੜੀ ਉਹਨਾਂ ਦੇ ਨਾਲ, ਉਹਨਾਂ ਨੂੰ ਗੱਲ ਸਮਝਾ ਇੱਕ ਚੰਗੀ ਤਰ੍ਹਾਂ, ਵੀ ਇਹਦੇ ਖਾਨੇ ਗੱਲ ਨਾ ਪਾਓ।
ਇੱਕ ਵਾਰਾਂ ਉਹਨਾਂ ਦੇ ਪਰਿਵਾਰ ਨੂੰ ਆ ਲੈਣ ਦੇ, ਸਮਝਾ ਕੇ ਜਾ ਲੈਣ ਦੇ, ਉਹਦੇ ਬਾਅਦ ਮੈਂ ਵੇਖੂੰਗੀ ਵੀ ਉਹ ਕੀ ਸਮਝਾ ਕੇ ਜਾਂਦੇ ਆ, ਫਿਰ ਮੈਂ ਉਹਨੂੰ ਪੁੱਛੂੰਗੀ।
ਠੀਕ ਆ ਮੰਮੀ। ਆਹ। ਦੇਖ ਲੈਨੇ ਆਂ।
ਕੋਈ ਗੱਲ ਨਹੀਂ, ਟੈਨਸ਼ਨ ਨਾ ਦੇ ਅੱਗੇ ਟੈਨਸ਼ਨ, ਟੈਨਸ਼ਨ, ਘਰ ਵਿੱਚ ਸ਼ਾਂਤੀ ਆਉਣ ਹੀ ਨਹੀਂ ਰਹੀ, ਪਤਾ ਨਹੀਂ ਕੀ ਗੱਲ ਹੈ।